ਅ, ਜਿਹੜਾ ਐਮਐਲਏ ਸਾਹਿਬ ਦਾ ਹਾਦਸੇ ਨਾਲ ਦੁਰਘਟਨਾ ਵਿੱਚ ਅ, ਘਾਇਲ ਹੋਇਆ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਹੁਣ ਇਸ ਵਕਤ?
ਐਮਐਲਏ ਸਾਹਿਬ ਤੇ ਉਹਨਾਂ ਦੇ ਪੀਏ ਆਏ ਹੈਗੇ ਆ ਤੇ ਉਹਨਾਂ ਦੇ ਮਾਮੂਲੀ ਸੱਟਾਂ ਹੈਗੀਆਂ, ਠੀਕ ਹੈ ਬਿਲਕੁਲ। ਐਕਸਰੇ ਕਰਾ ਲਏ ਆ ਸ਼ੱਕ ਕੱਢਣ ਲਈ, ਉਹ ਐਕਸਰੇ ਠੀਕ ਹੈਗੇ ਆ ਤੇ ਐਮਐਲਏ ਸਾਹਿਬ ਚਲੇ ਗਏ ਘਰ, ਉਹਨਾਂ ਦਾ ਪੀਏ ਵੀ ਚਲੇ ਗਿਆ ਨੋ।
ਹੁਣ ਠੀਕ ਹੈ?
ਬਾਕੀ ਜਿਹੜੇ ਉਹਨਾਂ ਦੇ ਅ, ਤਿੰਨ ਬੰਦੇ ਹੋਰ ਸੀ, ਉਹਨਾਂ ਦੇ ਕੀ?
ਨਹੀਂ, ਐਮਐਲਏ ਸਾਹਿਬ ਤੇ ਉਹਨਾਂ ਦੇ ਪੀਏ ਸੀ, ਦੋਨਾਂ ਦੇ ਐਕਸਰੇ ਹੋ ਗਿਆ, ਮੈਡੀ- ਉਹਨਾਂ ਦੀ ਫਸਟ ਏਡ ਹੋ ਗਈ ਹੈਗੀ ਆ, ਠੀਕ ਨੇ ਬਿਲਕੁਲ। ਤੇ ਤੀਸਰਾ ਡਰਾਈਵਰ ਹੋਣਾ ਆ, ਉਹਦੇ ਐਕਸਰੇ ਕਰਾਉਣੇ ਹੈਗੇ ਆ।
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀ ਉਹ?
ਉਹ ਇਹ ਤਿੰਨ ਜਣੇ ਸੀਗੇ ਜੀ।
ਤੇ ਬਾਕੀ ਸਭ ਅਹ, ਕਿੰਨੇ ਕਿੰਨੇ?
ਪੀਏ ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ ਡਰਾਈਵਰ।
ਅ, ਰਾਜੇ, ਕੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਹੁਣ ਐਮਐਲਏ ਸਾਹਿਬ ਦੀ?
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਸੀ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜੀ ਇਸ
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ ਹੋਏਗੀ।
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ। ਹਾਂ, ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਕਿੱਥੇ ਤੋਂ ਕਿੱਥੇ ਆ ਰਹੇ ਸੀ?
ਹਾਂ।
ਮੇਰੇ ਸਾਹਮਣੇ।
ਬਾਬੇ ਕਿੱਦਾਂ ਬਚਾ ਏ?
ਗੱਡੀ ਖਤਮ ਹੋ ਗਈ ਸਾਰੀ ਨਾ।
ਦੇ ਤੇ ਸਹੀ।
ਤੁਸੀਂ ਭਾਈ ਇੱਧਰੋਂ ਆਂਦੇ ਪਏ ਸੀ, ਦਸੂਹੇ ਆਂਦੇ ਪਏ ਸੀ?
ਉਧਰ ਹੁੰਦੇ ਪਏ ਆ, ਇੱਥੇ ਇੱਥੇ ਪਹੁੰਚੇ ਆ, ਉੱਥੇ ਉਹ ਉਹਦੇ ਲਾਗੇ ਉਹ ਆਈ ਟਵੰਟੀ ਵਾਲਾ ਸੀ, ਉਹ ਭੈਣ ਚੋਦ ਪਤਾ ਨਹੀਂ ਕੀ ਕੀਤਾ ਉਹਨੇ, ਆਪਾਂ ਇਹਨੂੰ ਪਾਸ ਕੀਤਾ ਹੀ ਉਹ ਆਈ ਟਵੰਟੀ ਵਾਲੇ ਲਿਆ ਕੇ ਭੈਣ ਚੋਦ ਨੇ ਪਰਾਂ।